ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਵਧੀਆ ਰਾਜੀ ਖੁਸ਼ੀ ਹੋਵੋਗੇ। ਜਿਵੇਂ ਕਿ ਬਰਸਾਤ ਦਾ ਮੌਸਮ ਚੱਲ ਰਿਹਾ ਤੇ ਛੱਲੀਆਂ ਜਿਹੜੀਆਂ ਇਸ ਟਾਈਮ ਬਹੁਤ ਹੀ ਵਧੀਆ ਮਿਲ ਰਹੀਆਂ ਹਨਾ, ਤੇ ਵੈਸੇ ਆਪਣੇ ਤਾਂ ਇਹ ਘਰ ਦੀਆਂ ਛੱਲੀਆਂ ਵਾ, ਤੇ ਵੈਸੇ ਤਾਂ ਆਪਾਂ ਜ਼ਿਆਦਾਤਰ ਇਹਨਾਂ ਨੂੰ ਅੱਗ ਵਿੱਚ ਭੁੰਨ ਕੇ ਖਾਈਦਾ ਹਨਾ, ਉਹਦਾ ਤੇ ਇੱਕ ਆਪਣਾ ਜਿਹੜਾ ਵੱਖਰਾ ਹੀ ਸਵਾਦ ਹੁੰਦਾ ਵਾ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਇਹਦੀ ਰੈਸਪੀ ਵੀ ਸਾਂਝੀ ਕਰਾਂਗੇ। ਜੇ ਤੁਸੀਂ ਇਸ ਤਰ੍ਹਾਂ ਵੀ ਬਣਾ ਕੇ ਖਾਓਗੇ, ਇੱਕ ਤਾਂ ਤੁਹਾਨੂੰ ਅੱਗ ਵਗੈਰਾ ਬਾਲਣ ਦਾ ਕੋਈ ਝੰਜਟ ਨਹੀਂ ਹੈ ਨਾ, ਤੇ ਮਤਲਬ ਇਹ ਬਹੁਤ ਹੀ ਜਿਹੜੀ ਟੇਸਟੀ ਆ ਇਹ ਬਣ ਕੇ ਤਿਆਰ ਹੋਊਗੀ, ਤੇ ਨਾ ਹੀ ਮਤਲਬ ਕੋਈ ਧੂਏ ਵਾਲਾ ਚੱਕਰ ਆ, ਨਾ ਹੀ ਕੋਈ ਅੱਗ ਵਾਲਾ ਕਿ ਹਾਂ ਜ਼ਰੂਰੀ ਅੱਗ ਹੋਊਗੀ ਫੇਰ ਹੀ ਛੱਲੀਆਂ ਭੁੱਜਣਗੀਆਂ। ਤੇ ਚਲੋ ਆਪਾਂ ਇੱਕ ਰੈਸਪੀ ਤੁਹਾਡੇ ਨਾਲ ਬਣਾ ਕੇ ਸਾਂਝੀ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜਿਹੜੇ ਆਪਾਂ ਇਹਨੂੰ ਛਿੱਲ ਕੇ ਚੰਗੀ ਤਰ੍ਹਾਂ ਜਿਹੜੇ ਵਾਲ ਜਿਹੇ ਹੁੰਦੇ ਆ ਵਿੱਚੋਂ ਕੱਢ ਕੇ ਤੇ ਆਪਾਂ ਇਹਨਾਂ ਨੂੰ ਸਾਫ਼ ਕਰ ਲੈਣਾ ਛੱਲੀਆਂ ਨੂੰ ਹੈ ਨਾ, ਤਾਂ ਕਿ ਮਤਲਬ ਵਿੱਚ ਕੋਈ ਵੀ ਇਹਦੇ ਜਿਹੜੇ ਵਾਲ ਵੂਲ ਜਿਹੇ ਬਿਲਕੁਲ ਨਾ ਰਹਿ ਜਾਣ। ਉਸ ਤੋਂ ਬਾਅਦ 'ਚ ਆਪਾਂ ਇਹਨਾਂ ਨੂੰ ਪਾਉਣਾ ਕੁੱਕਰ ਦੇ ਵਿੱਚ, ਤੇ ਕੁੱਕਰ 'ਚ ਪਾ ਕੇ ਇਹਦੇ ਵਿੱਚ ਪਾ ਦੇਣਾ ਆਪਾਂ ਨੇ ਪਾਣੀ। ਪਾਣੀ ਬਹੁਤ ਜ਼ਿਆਦਾ ਪਾਉਣ ਦੀ ਲੋੜ ਨਹੀਂ ਗੀ ਕਿ ਹਾਂ ਮਤਲਬ ਡੁੱਬਣੀਆਂ ਚਾਹੀਦੀਆਂ ਜ਼ਰੂਰੀ, ਇਹੋ ਜਿਹਾ ਕੁਛ ਨਹੀਂ ਗਾ। ਮਤਲਬ ਗਲਾਸ ਕੁ ਪਾਣੀ, ਗਲਾਸ ਡੇਢ ਗਲਾਸ ਤੁਸੀਂ ਪਾਣੀ ਇਹਦੇ ਵਿੱਚ ਪਾ ਦੇਣਾ। ਥੋੜ੍ਹਾ ਜਿਹਾ ਪਾਣੀ ਮੈਂ ਪਹਿਲਾਂ ਪਾਇਆ ਸੀ, ਥੋੜ੍ਹਾ ਜਿਹਾ ਇਹਦੇ ਉੱਪਰ ਹੋਰ ਪਾਉਂਗੀ ਤਾਂ ਕਿ ਜਿਹੜੀ ਨੀਚੇ ਵਾਲੀ ਛੱਲੀਆਂ ਹੈ ਨਾ ਉਹਨਾਂ ਨੂੰ ਵਧੀਆ ਤਰੀਕੇ ਨਾਲ ਪਾਣੀ ਚਲੋ ਲੱਗ ਜਾਵੇ, ਤੇ ਜਿਹੜੀਆਂ ਉੱਪਰ ਆ ਉਹ ਤਾਂ ਚਲੋ ਭਾਫ ਨਾਲ ਹੀ ਹੋ ਜਾਣਗੀਆਂ ਵਧੀਆ। ਤੇ ਇਸ ਤਰ੍ਹਾਂ ਕੁੱਕਰ ਦੇ ਛੱਲੀਆਂ ਪਾ ਕੇ, ਸਿਰਫ ਛੱਲੀਆਂ ਤੇ ਆਪਾਂ ਵਿੱਚ ਨਮਕ ਵਗੈਰਾ ਹਜੇ ਇਹਦੇ ਵਿੱਚ ਕੁਛ ਨਹੀਂ ਪਾਉਣਾ ਹੈਗਾ, ਤੇ ਇਹਨੂੰ ਆਪਾਂ ਮਤਲਬ 2 ਤੋਂ 3 ਸੀਟੀਆਂ ਲਵਾਵਾਂਗੇ। ਜੇ ਤਾਂ ਛੱਲੀਆਂ ਬਾਹਲੀਆਂ ਹੀ ਮਤਲਬ ਸੋਫਟ ਆ, ਕੂਲੀਆਂ ਜਿਹੀਆਂ, ਤਾਂ ਫਿਰ 2 ਸੀਟੀਆਂ, ਨਹੀਂ ਤਾਂ ਹਾਲ 3 ਸੀਟੀਆਂ ਆਪਾਂ ਇਹਨੂੰ ਲਵਾ ਲਾਂਗੇ। ਲਵਾਉਣ ਤੋਂ ਬਾਅਦ 'ਚ ਆਪਾਂ ਇਹਨਾਂ ਨੂੰ ਕੀ ਕਰਾਂਗੇ, ਕੱਢ ਕੇ ਤੇ ਥੋੜ੍ਹੀ ਠੰਡੀਆਂ ਕਰ ਲਾਂਗੇ। ਠੰਡੀਆਂ ਕਰਨ ਤੋਂ ਬਾਅਦ 'ਚ ਆਪਾਂ ਇਹਨਾਂ ਦੇ ਜਿਹੜੇ ਦਾਣੇ ਆ ਉਹ ਅਲੱਗ ਕਰ ਲਾਂਗੇ। ਵੈਸੇ ਤਾਂ ਇੱਕ ਇੱਕ ਦਾਣਾ ਕਰਕੇ ਕੱਢੋ ਤਾਂ ਵੀ ਵਧੀਆ ਵਾ, ਜੇ ਤੁਸੀਂ ਕਰਦ ਨਾਲ ਮਤਲਬ ਦਾਣੇ ਇਹਦੇ ਲਾਹੁਣੇ ਚਾਹੋ ਤਾਂ ਤੁਸੀਂ ਕਰਦ ਨਾਲ ਵੀ ਲਾਹ ਸਕਦੇ ਆ। ਤੇ ਚਲੋ ਆਪਾਂ ਇਹਨਾਂ ਦਾਣੇ ਜਿਹੜੇ ਲਾਹ ਲੈਂਦੇ ਹਾਂ। ਦਾਣੇ ਹੁਣ ਸਾਰੇ ਆਪਾਂ ਲਾਹ ਲਏ ਇਹਦੇ। ਹੁਣ ਆਪਾਂ ਨੇ ਗੈਸ 'ਤੇ ਰੱਖ ਲਈ ਕੜਾਹੀ, ਤੇ ਕੜਾਹੀ ਰੱਖ ਕੇ ਇਹ 'ਚ ਆਪਾਂ ਮਤਲਬ 1 ਚਮਚ ਜਿਹੜਾ ਆਪਾਂ ਘਿਓ ਪਾ ਲਾਂਗੇ। ਤੁਸੀਂ ਤੇਲ ਜਾਂ ਕੋਈ ਵੀ ਕੁਕਿੰਗ ਆਇਲ ਯੂਜ਼ ਕਰ ਸਕਦੇ ਆ, ਤੇ ਆਪਾਂ ਤਾਂ ਇੱਥੇ ਦੇਸੀ ਘਿਓ ਪਾਇਆ ਹੈ ਨਾ। ਤੇ ਘਿਓ ਪਾ ਕੇ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਜੀਰਾ। ਜੀਰਾ ਪਾਉਣ ਤੋਂ ਬਾਅਦ ਵਿੱਚ ਆਪਾਂ ਇਹਦੇ 'ਚ ਪਾ ਦਿੱਤਾ ਥੋੜ੍ਹਾ ਜਿਹਾ ਨਮਕ, ਇਸ ਦੇ ਨਾਲ ਹੀ ਥੋੜ੍ਹੀ ਜਿਹੀ ਕਾਲੀ ਮਿਰਚ ਔਰ ਥੋੜ੍ਹੀ ਜਿਹੀ ਲਾਲ ਪੀਸੀ ਹੋਈ ਮਿਰਚ। ਤੁਸੀਂ ਇਹਦੀ ਜਗ੍ਹਾ 'ਤੇ ਗ੍ਰੀਨ ਚਿੱਲੀ ਵੀ ਐਡ ਕਰ ਸਕਦੇ ਹੋ ਹੈ ਨਾ। ਤੇ ਇਸ ਦੇ ਨਾਲ ਹੀ ਆਪਾਂ ਨੇ ਫਲੇਮ ਬੰਦ ਕਰਕੇ ਤੇ ਇਹਦੇ ਜਿਹੜੇ ਆਪਣੇ ਸਵੀਟ ਕੋਰਨ ਸੀ ਉਹ ਪਾ ਦਿੱਤੇ। ਇਹਨਾਂ ਨੂੰ ਪਾ ਕੇ ਤੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਯਾਦ ਰਵੇ ਕਿ ਇੱਥੇ ਆਪਾਂ ਜਿਹੜੀ ਫਲੇਮ ਆ ਉਹ ਬਿਲਕੁਲ ਬੰਦ ਕਰ ਦੇਣੀ ਹੈ ਨਾ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਮਿਕਸ ਕਰਨ ਤੋਂ ਬਾਅਦ ਵਿੱਚ ਆਪਾਂ ਇਹਦੇ 'ਚ ਐਡ ਕਰਾਂਗੇ ਨਿੰਬੂ ਦਾ ਰਸ। ਇੱਕ ਨਿੰਬੂ ਲੈ ਕੇ ਆਪਾਂ ਉਹਨੂੰ ਹਾਫ ਕੱਟ ਕੇ ਤੇ ਹਾਫ ਨਿੰਬੂ ਦਾ ਜਿਹੜਾ ਰਸ ਆ ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ।
ਨਮਕ ਮਸਾਲੇ ਵਿੱਚ ਪਏ ਹੋਏ ਆ, ਤੇ ਜਦੋਂ ਆਪਾਂ ਥੋੜ੍ਹਾ ਜਿਹਾ ਨਿੰਬੂ ਇਹਦੇ 'ਚ ਐਡ ਕਰ ਦਾਂਗੇ ਤੇ ਇਹਦੇ ਨਾਲ ਜਿਹੜਾ ਤਾਂ ਮਤਲਬ ਟੇਸਟ ਆ ਬਹੁਤ ਹੀ ਜ਼ਿਆਦਾ ਜਿਹੜਾ ਵਾ ਚਟਪਟਾ ਟੇਸਟ ਜਿਹੜਾ ਵਾ ਵਧੀਆ ਮਤਲਬ ਬਣ ਕੇ ਆਊਗਾ। ਤੇ ਹੁਣ ਇਸ ਦੇ ਨਾਲ ਹੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਇੱਕ ਟਮਾਟਰ ਆਪਾਂ ਨੇ ਬਰੀਕ ਬਰੀਕ ਕੱਟਿਆ ਹੋਇਆ ਉਹ, ਔਰ ਨਾਲ ਹੀ ਇੱਕ ਪਿਆਜ਼ ਆਪਾਂ ਨੇ ਬਰੀਕ ਬਰੀਕ ਕੱਟ ਲਿਆ, ਇਹਨੂੰ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਇਹਦੇ 'ਚ ਖੀਰਾ ਵਗੈਰਾ ਵੀ ਬਾਰੀਕ ਕੱਟ ਕੇ ਯੂਜ਼ ਕਰ ਸਕਦੇ ਆ, ਤੇ ਆਪਾਂ ਨੇ ਖਾਲੀ ਟਮਾਟਰ ਔਰ ਪਿਆਜ਼ ਹੀ ਯੂਜ਼ ਕੀਤੇ ਆ। ਤੇ ਲਓ ਜੀ, ਆਪਣੇ ਜਿਹੜੇ ਸਵੀਟ ਕੋਰਨਸ ਆ ਬਣ ਕੇ ਬਿਲਕੁਲ ਤਿਆਰ ਹੋ ਗਏ ਆ। ਤੁਸੀਂ ਵੀ ਇੱਕ ਵਾਰ ਟਰਾਈ ਜ਼ਰੂਰ ਕਰਕੇ ਦੇਖਿਓ, ਬਣਾਇਓ ਔਰ ਖਾਇਓ ਔਰ ਦੱਸਿਓ ਕਿ ਤੁਹਾਨੂੰ ਸਾਡੀ ਰੈਸਪੀ ਕਿਵੇਂ ਦੀ ਲੱਗੀ। ਜੇ ਤੁਹਾਨੂੰ ਸਾਡੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ ਔਰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਮਿਲਦੇ ਹਾਂ ਦੁਬਾਰਾ ਇੱਕ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ। Thanks for watching.